ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਰ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਜੋ ਕਿ ਹਲੇ ਸਿੱਖ ਰਹੇ ਆ, ਉਹਨਾਂ ਦੇ ਲਈ ਬਹੁਤ ਸਪੈਸ਼ਲ ਹੈ ਕਿ ਤਿਆਰ ਸੂਟ ਦੇ ਉੱਤੇ ਅਸੀਂ ਕਿੱਦਾਂ ਨਾਪ ਲੈ ਕੇ ਕਿੱਦਾਂ ਅਸੀਂ ਕਟਿੰਗ ਕਰ ਸਕਦੇ ਆ ਔਰ ਨਾਪ ਦੇ ਵਿੱਚ ਕੀ ਕੀ ਚੀਜ਼ਾਂ ਅਸੀਂ ਨਾਪ ਦੇ ਵਿੱਚ ਲੈਣੀਆਂ ਆ। ਠੀਕ ਹੈ ਜੀ, ਆਓ ਸਭ ਤੋਂ ਪਹਿਲਾਂ ਅਸੀਂ ਦੇਖੀਏ ਕਿ ਕੀ ਨਾਪ ਦੇ ਵਿੱਚ ਲੈਣਾ ਆ। ਸਭ ਤੋਂ ਪਹਿਲਾਂ ਕੀ ਦੇਖਣਾ ਹੈ, ਅਸੀਂ ਕਮੀਜ਼ ਦੀ ਲੰਬਾਈ ਦੇਖਣੀ ਆ। ਠੀਕ ਹੈ ਜੀ, ਉਸ ਤੋਂ ਬਾਅਦ ਦੇਖਣਾ ਅਸੀਂ ਘੇਰਾ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਵੀ ਅਸੀਂ ਸੂਟ ਕੱਟਣਾ ਹੁੰਦਾ ਹੈ ਸਾਨੂੰ ਮੇਨ ਹੁੰਦੀ ਹੈ ਲੈਂਥ ਦੇਖਣੀ ਹੁੰਦੀ ਹੈ ਔਰ ਦੂਸਰੀ ਚੀਜ਼ ਦੇਖਣੀ ਹੁੰਦੀ ਹੈ ਅਸੀਂ ਘੇਰਾ, ਕਿ ਘੇਰਾ ਕਿੰਨਾ ਰੱਖਣਾ। ਠੀਕ ਹੈ ਜੀ, ਉਸ ਤੋਂ ਬਾਅਦ ਤੁਸੀਂ ਲੈਣਾ ਹੈ, ਤੁਸੀਂ ਫਰੰਟ ਤੋਂ ਸ਼ੁਰੂ ਕਰ ਲੈਣਾ ਹੈ ਤੀਰਾ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਲੈਣਾ ਤੁਸੀਂ ਛਾਤੀ ਦਾ ਨਾਪ, ਚੈਸਟ ਦਾ, ਕਮਰ ਦਾ, ਉਸ ਤੋਂ ਬਾਅਦ ਹਿੱਪ। ਠੀਕ ਹੈ ਜੀ, ਉਸ ਤੋਂ ਬਾਅਦ ਲੈਣੀ ਆ ਤੁਸੀਂ ਪਲੇਟਾਂ ਕਿੰਨੇ ਤੇ ਨੇ। ਠੀਕ ਹੈ, ਉਸ ਤੋਂ ਬਾਅਦ ਲੈਣਾ ਤੁਸੀਂ ਜੋ ਸਾਡੀ ਸਾਈਡ ਸੀਨ ਜਿਹੜੀ ਹੁੰਦੀ ਆ ਉਹ ਕਿੰਨੀ ਆ। ਉਸ ਤੋਂ ਬਾਅਦ ਲੈਣਾ ਤੁਸੀਂ ਬਾਂਹ ਦਾ ਨਾਪ, ਬਾਂਹ ਦੀ ਮੋਹਰੀ। ਠੀਕ ਹੈ ਜੀ, ਇਹ ਸੂਟ ਦੇ ਨਾਪ ਨੇ। ਤੁਹਾਨੂੰ ਮੈਂ ਇੰਗਲਿਸ਼ ਵੀ ਦੱਸ ਦਿੰਨੀ ਆ ਕਿ ਸਭ ਤੋਂ ਪਹਿਲਾਂ ਲੈਂਥ ਲੈਣਾ ਹੈ ਔਰ ਬਾਰਡਰ ਜੋ ਹੈਗਾ ਘੇਰੇ ਦਾ ਨਿਸ਼ਾਨ। ਠੀਕ ਹੈ, ਉਸ ਤੋਂ ਬਾਅਦ ਤੀਰਾ, ਚੈਸਟ, ਕਮਰ, ਹਿੱਪ ਔਰ ਫਿਰ ਪਲੇਟਸ, ਫਿਰ ਜੋ ਸਾਈਡ ਸੀਨ ਹੁੰਦੀ ਹੈ ਉਹ ਵਾਲੀ, ਫਿਰ ਸਲੀਵਸ ਔਰ ਸਲੀਵਸ ਦੀ ਰਾਉਂਡ। ਠੀਕ ਹੈ, ਮੋਰੀ ਕਿੰਨੀ ਹੈ। ਆਓ ਅਸੀਂ ਹੁਣ ਇਹ ਨਾਪ ਲੈਣੇ ਆ ਤਿਆਰ ਸੂਟ ਦੇ ਉੱਤੋਂ ਅਸੀਂ ਕਿਵੇਂ ਨਾਪ ਲੈਣਾ। ਠੀਕ ਹੈ ਜੀ, ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਜਿਸ ਵੀ ਕਿਸੇ ਦੇ ਸੂਟ ਦੀ ਕਟਿੰਗ ਕਰਨੀ ਆ, ਉਹਦਾ ਜੋ ਵੀ ਤੁਹਾਡੇ ਕੋਲ ਨਾਪ ਹੈ ਉਹ ਸੂਟ ਲੈ ਲੈਣਾ ਆ। ਠੀਕ ਹੈ ਜੀ, ਉਹਨੂੰ ਇਸ ਤਰੀਕੇ ਦੇ ਨਾਲ ਕਿਸੇ ਟੇਬਲ ਜਾਂ ਜ਼ਮੀਨ ਤੇ ਤੁਸੀਂ ਪ੍ਰੋਪਰ ਐਨ ਵਿਛਾ ਲੈਣਾ ਆ ਔਰ ਸੂਟ ਨੂੰ ਜਿਵੇਂ ਹੈ ਜ਼ਿਆਦਾ ਖਿੱਚ ਕੇ ਵੀ ਨਹੀਂ ਨਾਪ ਲੈਣਾ, ਜ਼ਿਆਦਾ ਢਿੱਲਾ ਛੱਡ ਕੇ ਵੀ ਨਹੀਂ ਨਾਪ ਲੈਣਾ, ਨਾਰਮਲ ਆਮ ਇਸ ਤਰੀਕੇ ਦੇ ਨਾਲ ਵਿਛਾ ਲੈਣਾ ਹੈ। ਠੀਕ ਹੈ ਜੀ, ਇਹ ਦੇਖੋ ਮੈਂ ਵਿਛਾ ਲਿਆ ਆ। ਹੁਣ ਅਸੀਂ ਸਭ ਤੋਂ ਪਹਿਲਾਂ ਨਾਪ ਕੀ ਸੀ, ਇਹਦੀ ਲੈਂਥ, ਲੈਂਥ ਚੈੱਕ ਕਰਾਂਗੇ। ਲੈਂਥ ਕਿੱਥੋਂ ਚੈੱਕ ਕਰਨੀ ਹੈ, ਇਹ ਜੋ ਸਾਡੇ ਤੀਰੇ ਦੀ ਸਿਲਾਈ ਹੁੰਦੀ ਹੈ ਮੋਢੇ ਦੀ ਨੈਕ ਦੇ ਕੋਲੋਂ, ਉੱਥੋਂ ਅਸੀਂ ਲੈਂਥ ਦੇਖਣੀ ਹੈ ਇਸ ਤਰੀਕੇ ਨਾਲ। ਇਹ ਦੇਖੋ ਇਹ ਆ ਰਹੀ ਹੈ ਉਨਤਾਲੀ ਇੰਚ। ਠੀਕ ਹੈ, ਇਹ ਹੋ ਗਿਆ ਸਾਡਾ ਪਹਿਲਾ ਨਾਪ। ਇਹ ਦੇਖੋ ਮੈਂ ਨਾਲ ਦੀ ਨਾਲ ਤੁਹਾਨੂੰ ਦੱਸੀ ਜਾ ਰਹੀ ਹਾਂ। ਸਭ ਤੋਂ ਪਹਿਲਾਂ ਉਨਤਾਲੀ ਇੰਚ ਆਈ ਸਾਡੀ ਲੰਬਾਈ। ਠੀਕ ਹੈ ਜੀ, ਹੁਣ ਅਸੀਂ ਲੈਣਾ ਉਸ ਤੋਂ ਬਾਅਦ ਨੈਕਸਟ ਨਾਪ ਹੈਗਾ ਸਾਡਾ ਘੇਰਾ। ਉਹ ਲੈਣਾ ਤੁਸੀਂ, ਇਹ ਪੱਲਾ ਜਿੱਥੇ ਐਂਡ ਹੁੰਦਾ ਹੈ ਉਹਨੂੰ ਘੇਰਾ ਕਹਿੰਦੇ ਆ। ਔਰ ਇਹ ਘੇਰਾ ਦੇਖ ਲੈਣਾ ਕਿੰਨਾ ਹੈ, ਇਹ ਘੇਰਾ ਹੈਗਾ ਤੇਈ ਇੰਚ, ਠੀਕ ਹੈ ਜੀ। ਸੇਮ ਉਸ ਤੋਂ ਬਾਅਦ ਨੈਕਸਟ ਨਾਪ ਸਾਡਾ ਕੀ ਆ, ਤੀਰਾ, ਜੋ ਸਭ ਤੋਂ ਮੇਨ ਕਈਆਂ ਨੂੰ ਕੀ ਲੱਗਦਾ, ਔਖਾ ਲੱਗਦਾ ਕਿ ਤਿਆਰ ਸੂਟ ਤੋਂ ਅਸੀਂ ਤੀਰੇ ਦਾ ਨਾਪ ਕਿਵੇਂ ਲਈਏ, ਕਿਸ ਤਰ੍ਹਾਂ ਲਈਏ, ਠੀਕ ਹੈ ਜੀ। ਉਹਦੇ ਲਈ ਤੁਸੀਂ ਕੀ ਕਰਨਾ ਕਿ ਜਦੋਂ ਸੂਟ ਤੋਂ ਤੀਰੇ ਦਾ ਨਾਪ ਲੈਣਾ ਆ, ਤੁਸੀਂ ਇਹ ਜੋ ਨੈਕ ਬਣਿਆ ਹੋਇਆ ਹੈ, ਠੀਕ ਹੈ, ਇਹਨੂੰ ਧਿਆਨ ਨਾਲ ਦੇਖੋ, ਇਹਨੂੰ ਨਾ ਤਾਂ ਤੁਸੀਂ ਇਸ ਤਰੀਕੇ ਨਾਲ ਜ਼ਿਆਦਾ ਇਕੱਠਾ ਕਰਕੇ ਰੱਖਣਾ ਹੈ, ਠੀਕ ਹੈ, ਨਾ ਹੀ ਜ਼ਿਆਦਾ ਇਸ ਤਰ੍ਹਾਂ ਫੈਲਾ ਕੇ ਰੱਖਣਾ ਕਿ ਅਸੀਂ ਐਦਾਂ ਕਰਕੇ ਨਾਪ ਲਈਏ, ਠੀਕ ਹੈ। ਉਹਦੇ ਨਾਲ ਕੀ ਹੈ, ਤੁਹਾਡਾ ਗਲਾ ਬਰੋਡ ਹੋ ਗਿਆ ਆ ਔਰ ਤੀਰਾ ਤੁਹਾਡਾ ਜ਼ਿਆਦਾ ਆ ਨਾ, ਔਰ ਜਦੋਂ ਤੁਸੀਂ ਕਟਿੰਗ ਕਰਕੇ ਸੂਟ ਕੱਟਣਾ ਆ, ਸੀਣਾ ਆ, ਉਹ ਫਿਰ ਤੁਹਾਡਾ ਤੀਰਾ ਜਿਹੜਾ ਡਿੱਗੂਗਾ। ਇਹ ਜੋ ਸੂਟ ਦਾ ਜਿੰਨਾ ਗਲਾ ਨਾਰਮਲ ਹੈਗਾ ਉਹਨੂੰ ਇਸ ਤਰੀਕੇ ਦੇ ਨਾਲ ਸੈੱਟ ਕਰਨਾ ਆ ਕਿ ਜ਼ਿਆਦਾ ਜਿੱਥੇ ਜਿੰਨਾ ਉਹ ਨਾਰਮਲ ਆਪਣੇ ਆਪ ਸੈੱਟ ਹੋ ਰਿਹਾ, ਠੀਕ ਹੈ ਜੀ। ਔਰ ਫਿਰ ਤੁਸੀਂ ਆ ਜਿਹੜੀ ਇਹਦੀ ਬਾਂਹ ਦੀ ਸਿਲਾਈ ਹੈਗੀ ਹੈ ਉੱਥੋਂ ਨਾਪ ਲੈਣਾ ਆ। ਇਹ ਦੇਖੋ, ਇਹ ਨਾਪ ਆ ਰਿਹਾ ਹੈ ਤੇਰਾਂ ਇੰਚ, ਠੀਕ ਹੈ। ਕਰ ਲੈਣੀ ਕਿ ਗਲਾ ਸਾਡਾ ਨਾਰਮਲ ਪੰਜ ਇੰਚ ਦਾ ਹੁੰਦਾ ਹੈ ਔਰ ਉਸ ਤੋਂ ਬਾਅਦ ਆਹ ਚੀਜ਼ ਕਿੰਨੀ ਆਂਦੀ ਹੈ, ਠੀਕ ਹੈ ਜੀ। ਜਾਂ ਤੁਸੀਂ ਇਹਨੂੰ ਨਾਰਮਲ ਇਸ ਤਰੀਕੇ ਦੇ ਨਾਲ ਬਿਲਕੁਲ ਪ੍ਰੈਸ ਕਰਕੇ ਵੀ ਰੱਖ ਸਕਦੇ ਹੋ, ਇੱਥੋਂ ਇਸ ਸਿਲਾਈ ਤੋਂ ਲੈ ਕੇ ਦੂਸਰੀ ਸਿਲਾਈ ਤੱਕ, ਠੀਕ ਹੈ ਜੀ। ਨੈਕਸਟ ਹੈਗਾ ਚੈਸਟ ਦਾ ਨਾਪ। ਉਹ ਤੁਸੀਂ ਇਹਦੀ ਇੱਥੋਂ ਜਿੱਥੋਂ ਸਟਾਰਟ ਹੁੰਦੀ ਹੈ ਆਰਮਸ ਦੇ ਥੱਲਿਓਂ ਉੱਥੋਂ ਲੈਣਾ ਹੈ ਇਸ ਤਰੀਕੇ ਦੇ ਨਾਲ। ਇਹ ਸਾਡੀ ਆ ਰਹੀ ਹੈ ਉੱਨੀ। ਔਰ ਕਮਰ ਦਾ ਨਾਪ ਜਿਹੜਾ ਲੈਣਾ, ਇਹ ਜੋ ਸਾਈਡ ਪਲੇਟ ਹੁੰਦੀ ਹੈ ਉਤੋਂ ਅੱਧਾ ਇੰਚ ਨੀਚੇ ਤੋਂ ਲੈਣਾ ਹੈ ਇਸ ਤਰ੍ਹਾਂ, ਇਹ ਆ ਰਹੀ ਹੈ ਅਠਾਰਾਂ। ਔਰ ਉਸ ਤੋਂ ਬਾਅਦ ਲੈਣੀ ਹੈ ਅਸੀਂ ਹਿੱਪ, ਠੀਕ ਹੈ। ਹਿੱਪ ਦਾ ਜਿੱਥੇ ਸਿਲਾਈ ਦਾ ਐਂਡ ਹੁੰਦਾ ਹੈ ਉੱਥੋਂ ਲੈਣਾ ਹੈ, ਇਹ ਆ ਰਹੀ ਹੈ ਬਾਈ ਇੰਚ, ਠੀਕ ਹੈ ਜੀ। ਹੁਣ ਅਸੀਂ ਲੈਣਾ ਹੈ ਪਲੇਟ ਦਾ ਨਿਸ਼ਾਨ ਕਿ ਕਿੰਨੇ ਤੇ ਪਲੇਟ ਤਿਆਰ ਹੈ, ਠੀਕ ਹੈ। ਪਲੇਟ ਤਿਆਰ ਕਿੰਨੇ ਤੇ ਹੈ ਉਹ ਵੀ ਅਸੀਂ ਸੇਮ ਜਿਸ ਤਰ੍ਹਾਂ ਲੰਬਾਈ ਦੇਖੀ ਸੀ ਉਸੇ ਤਰ੍ਹਾਂ ਸ਼ੋਲਡਰ ਨੈਕ ਦੇ ਕੋਲੋਂ ਲੈ ਕੇ ਇਹ ਦੇਖਾਂਗੇ ਕਿ ਕਿੰਨੇ ਤੱਕ ਆਂਦਾ, ਠੀਕ ਹੈ ਜੀ। ਇਹ ਸਿਲਾਈ ਤੋਂ ਹੀ ਤੁਸੀਂ ਚੈੱਕ ਕਰਨਾ ਹੈ।
ਇਹ ਆ ਰਹੀ ਹੈ ਪਲੇਟ ਸਾਡੀ ਸਾਢੇ ਦਸ ਇੰਚ ਤੇ, ਠੀਕ ਹੈ ਜੀ। ਸਾਢੇ ਦਸ ਤੇ ਸਟਾਰਟ ਹੈ, ਪਰ ਜਦੋਂ ਅਸੀਂ ਕਟਿੰਗ ਕਰਨੀ ਹੈ ਉਦੋਂ ਇਹਦੇ ਵਿੱਚ ਅੱਧਾ ਇੰਚ ਪਲੱਸ ਕਰਨਾ ਸੀ, ਗਿਆਰਾਂ ਦੀ ਕਟਿੰਗ ਕਰਾਂਗੇ ਕਿਉਂਕਿ ਅੱਧਾ ਇੰਚ ਸਾਡਾ ਸਿਲਾਈ ਦੇ ਵਿੱਚ ਆ ਜਾਣਾ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਲੈਣੀ ਹੈ ਇਹ ਵਾਲੀ ਸਾਈਡ ਸਿਲਾਈ। ਇਹ ਦੇਖੋ, ਜਿੱਥੋਂ ਸਿਲਾਈ ਇਹ ਸ਼ੁਰੂ ਹੁੰਦੀ ਆ ਉੱਥੋਂ ਲੈ ਕੇ ਜਿੱਥੇ ਸਿਲਾਈ ਦਾ ਐਂਡ ਹੁੰਦਾ ਹੈ, ਇਹ ਆਂਦੀ ਹੈ ਸਾਢੇ ਚੌਦਾਂ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਨੈਕਸਟ ਪਾਰਟ ਜੋ ਆਂਦਾ ਹੈ ਨੈਕ ਦਾ, ਕਿ ਨੈਕ ਨੂੰ ਕਿਵੇਂ ਮੈਜ਼ਰ ਕਰਨਾ ਹੈ। ਇਸ ਤਰੀਕੇ ਦੇ ਨਾਲ ਸ਼ੋਲਡਰ ਤੇ ਇੰਚੀ ਟੇਪ ਨੂੰ ਰੱਖ ਕੇ ਇਹਨੂੰ ਤਿਰਛਾ ਲੈ ਲੈਣਾ ਆ, ਠੀਕ ਹੈ ਜੀ। ਇਹ ਆ ਗਿਆ ਸਾਡਾ ਸੱਤ ਇੰਚ ਔਰ ਬੈਕ ਨੈਕ ਆ ਗਿਆ ਸਾਡਾ ਸਾਢੇ ਪੰਜ ਇੰਚ, ਠੀਕ ਹੈ। ਅਗਰ ਤੁਹਾਨੂੰ ਇਸ ਤਰੀਕੇ ਦੇ ਨਾਲ ਨਹੀਂ ਪਤਾ ਲੱਗਦਾ ਤਾਂ ਤੁਸੀਂ ਇਸ ਤਰ੍ਹਾਂ ਕੋਈ ਵੀ ਕੋਈ ਸਿੱਧੀ ਚੀਜ਼ ਲੈ ਲੈਣੀ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਰੱਖ ਲੈਣੀ ਹੈ ਔਰ ਇੱਥੋਂ ਅਸੀਂ ਇੰਚੀ ਟੇਪ ਰੱਖ ਲੈਣਾ। ਇਹ ਦੇਖੋ, ਇਹ ਨੈਕ ਆ ਰਿਹਾ ਸਾਡਾ ਸਵਾ ਛੇ ਔਰ ਪੰਜ, ਕਿਉਂਕਿ ਜਦੋਂ ਅਸੀਂ ਤਿਰਛਾ ਲੈਂਦੇ ਆ ਤਾਂ ਅੱਧਾ ਕੁ ਇੰਚ ਇਹ ਜਿਹੜਾ ਐਕਸਟਰਾ ਆਂਦਾ ਹੁੰਦਾ ਹੈ, ਠੀਕ ਹੈ। ਜਦੋਂ ਅਸੀਂ ਸਿੱਧਾ ਨਾਪ ਲੈਂਦੇ ਉਹੀ ਅੱਧਾ ਇੰਚ ਉਹ ਘਟ ਜਾਂਦਾ ਹੈ। ਇਹ ਹੋ ਗਏ ਸਾਡੇ ਫਰੰਟ ਸ਼ਰਟ ਦੇ ਨਾਪ। ਹੁਣ ਲੈਣਾ ਅਸੀਂ ਸਲੀਵਸ ਦਾ ਨਾਪ। ਸਲੀਵਸ ਦਾ ਨਾਪ ਜਦੋਂ ਲੈਣਾ ਹੈ ਤਾਂ ਜੋ ਮੋਢੇ ਦੀ ਸਿਲਾਈ ਹੈ ਉਸ ਪੁਆਇੰਟ ਤੋਂ ਹੀ ਅਸੀਂ ਲੈਣਾ ਹੈ ਜਿੱਥੋਂ ਬਾਂਹ ਦੀ ਸਿਲਾਈ ਹੈ, ਔਰ ਐਂਡ ਤੱਕ ਦੇਖੋ ਪੰਦਰਾਂ ਇੰਚ ਆਂਦਾ। ਔਰ ਇਹਦੀ ਜਦੋਂ ਮੋਰੀ ਦੇਖਣੀ ਹੈ ਇਸ ਤਰ੍ਹਾਂ ਪੰਜ ਇੰਚ ਮੋਰੀ ਆ ਗਈ, ਠੀਕ ਹੈ। ਬਾਕੀ ਤੁਸੀਂ ਐਕਸਟਰਾ ਕਟਿੰਗ ਦੇ ਵਾਸਤੇ ਮਾਰਜਨ ਅਲੱਗ ਐਡ ਕਰਨਾ ਹੈ। ਇਹ ਤੁਹਾਡਾ ਸਾਰਾ ਤਿਆਰ ਨਾਪ ਹੈ, ਠੀਕ ਹੈ ਜੀ। ਹੋਪ ਤੁਹਾਨੂੰ ਅੱਜ ਦੀ ਇਹ ਛੋਟੀ ਜਿਹੀ ਵੀਡੀਓ ਪਸੰਦ ਆਊਗੀ। ਅਗਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਈਏ। Thank you for watching Kaur Boutique channel.